ਸ਼੍ਰੀ ਅਨੰਦਪੁਰ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਸ਼ਹੀਦੀ ਸਮਾਗਮ ਜੋ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈ, ਉਸ ਦੇ ਤਹਿਤ ਅੱਜ ਵਿਸ਼ੇਸ਼ ਤੌਰ ਤੇ ਵਿਰਾਸਤ ਖਾਲਸਾ ਦੇ ਵਿੱਚ ਇੱਕ ਮੀਟਿੰਗ ਪੁਲਿਸ ਦੇ ਵੱਡੇ ਅਫਸਰਾਂ ਵਿੱਚ ਹੋਈ ਹੈ, ਜਿਸ ਦੀ ਅ, ਅਗਵਾਈ ਅਰਪਿਤ ਸ਼ੁਕਲਾ ਜੀ ਨੇ, ਜੋ ਸਪੈਸ਼ਲ ਡੀਜੀਪੀ ਪੰਜਾਬ ਨੇ, ਉਹਨਾਂ ਨੇ ਕੀਤੀ ਹੈ। ਸਰ, ਗੱਲਬਾਤ ਕਰਦੇ ਹਾਂ ਕਿ ਅੱਜ ਕਿਸ ਤਹਿਤ ਦੇ ਵਿੱਚ ਮੀਟਿੰਗ ਹੋਈ ਹੈ ਤੇ ਕਿਹਨਾਂ ਕਿਹਨਾਂ ਪਰਪਸ ਨੂੰ ਲੈ ਕੇ ਕੀਤੀ ਗਈ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੇ ਜਿਹੜੇ ਅ, ਸ਼ਹੀਦੀ ਸਮਾ- ਸਮ- ਸਮਾਗਮ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਹੋ ਰਹੇ ਨੇ, ਉਸ ਦੇ ਵਿੱਚ ਲਗਭਗ ਪੰਜਾਹ ਲੱਖ ਸ਼ਰਧਾਲੂਆਂ ਦੇ ਆਉਣ ਦੀ ਸੰਭਾਵਨਾ ਹੈ, ਜਿਸ ਦੇ ਤਹਿਤ ਪੰਜਾਬ ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਸੁਰੱਖਿਆ ਦੇ ਵਿਆਪਕ ਪ੍ਰਬੰਧ ਕੀਤੇ ਗਏ ਹਨ ਔਰ ਇਸ ਗੱਲ ਨੂੰ ਯਕੀਨੀ ਬਣਾਇਆ ਹੈ ਕਿ ਜਿਹੜੇ ਸ਼ਰਧਾਲੂ ਅ, ਪੰਜਾਬ ਔਰ ਪੰਜਾਬ ਦੇ ਬਾਹਰੋਂ ਆ ਰਹੇ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਕਠਿਨਾਈ ਦਾ ਸਾਹਮਣਾ ਨਾ ਕਰਨਾ ਪਵੇ ਔਰ ਨਾਲ ਦੀ ਨਾਲ ਜਿਹੜੇ ਕੁਝ ਐਂਟੀ ਸੋਸ਼ਲ ਐਲੀਮੈਂਟਸ ਇਹੋ ਜਿਹੇ ਮੌਕੇ ਆ ਕੇ ਅ, ਲੋਕਾਂ ਨੂੰ ਤੰਗ ਕਰਨ ਦੀ ਜਾਂ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਉੱਤੇ ਪੂਰੀ ਨਿਗਾਹ ਰੱਖੀ ਜਾ ਸਕੇ।
ਸਰ, ਨੰਬਰ ਆਫ ਪਰਸਨਸ ਜੇਕਰ EMPLOYEES ਦੀ ਗੱਲ ਕੀਤੀ ਜਾਵੇ, ਕਿੰਨੀ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਪਹਿਲਾਂ ਹੋਲਾ ਮਹੱਲਾ ਵੀ ਹੋਇਆ ਹੈ ਤੇ ਨਾਲ ਸ਼ਹੀਦੀ ਸਮਾਗਮ ਵੀ ਹੁੰਦੇ ਨੇ, ਕਿੰਨੀ ਗਿਣਤੀ ਦੇ ਵਿੱਚ ਫੋਰਸ ਲਗਾਈ ਜਾਏਗੀ?
ਜਿਹੜਾ ਅਨੰਦਪੁਰ ਸਾਹਿਬ ਔਰ ਇਸ ਦੇ ਆਲੇ ਦੁਆਲੇ ਦਾ ਇਲਾਕਾ ਹੈ, ਇਸ ਨੂੰ ਅਸੀਂ ਪੱਚੀ ਸੈਗਮੈਂਟਸ ਔਰ ਜ਼ੋਨਸ ਦੇ ਵਿੱਚ ਡਿਵਾਈਡ ਕੀਤਾ ਹੈ ਔਰ ਨੌ ਸਾਡੇ ਆਈਜੀ ਔਰ ਐਡੀਸ਼ਨਲ ਆਈਜੀ ਔਰ ਡੀਆਈਜੀ ਰੈਂਕ ਦੇ ਆਫਸਰਸ ਇਹਨਾਂ ਨੂੰ ਸੁਪਰਵਾਈਜ਼ ਕਰਨਗੇ ਔਰ ਲਗਭਗ ਅ, ਦਸ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਇਹਨਾਂ ਡਿਊਟੀਆਂ ਦੇ ਉੱਤੇ ਡਿਪਲੋਏ ਕੀਤੇ ਜਾਣਗੇ।
ਜ਼ੋਨਸ। ਸਰ, ਸਿਕਿਉਰਿਟੀ ਰੀਜ਼ਨ, ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਮ, ਜਦੋਂ ਮੇਲੇ ਹੁੰਦੇ ਨੇ ਤਾਂ ਬਹੁਤ ਬੰਦਿਆਂ ਦੀ ਜੋ ਸੰਗਤ ਦੀ ਜੇਬ ਕੱਟੀ ਜਾਂਦੀ ਹੈ ਜਾਂ ਬਹੁਤ ਚੋਰੀਆਂ ਵੀ ਹੁੰਦੀਆਂ ਨੇ, ਸਿਕਿਉਰਿਟੀ ਪਰਪਸ ਤੌਰ ਤੇ ਸੀਸੀਟੀਵੀ ਕੈਮਰੇਜ਼ ਜਾਂ ਕੋਈ ਐਦਾਂ ਦੀ ਸਰਵੇਲੈਂਸ ਟੀਮ ਕੋਈ ਬਣਾਈਆਂ ਗਈਆਂ ਹੋਣ?
ਅ, ਇਸ ਵਾਰ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਇਸ ਤਰ੍ਹਾਂ ਦੇ ਜਿਹੜੇ ਅਨਸਰ ਦੀ ਤੁਸੀਂ ਜ਼ਿਕਰ ਕਰ ਰਹੇ ਹੋ, ਇਹਨਾਂ ਦੇ ਉੱਤੇ ਨਿਗਾਹ ਰੱਖਣ ਲਈ ਅਸੀਂ ਚੱਪੇ ਚੱਪੇ ਦੇ ਉੱਤੇ ਸੀਸੀਟੀਵੀ ਕੈਮਰੇਜ਼ ਲਗਾਏ ਹੈ ਔਰ ਅਸੀਂ ਇੱਕ ਵੱਖਰਾ ਸੀਸੀਟੀਵੀ ਕੰਟਰੋਲ ਰੂਮ ਵੀ ਸਥਾਪਿਤ ਕਰ ਰਹੇ ਹਾਂ। ਅ, ਇਸ ਦੇ ਨਾਲ ਸਾਡੀ ਡਰੋਨ ਟੀਮਸ ਵੀ ਹੋਣਗੀਆਂ ਔਰ ਸਿਵਲ ਕੱਪੜਿਆਂ ਦੇ ਵਿੱਚ ਵੀ ਸਾਡੇ ਪੁਲਿਸ ਮੁਲਾਜ਼ਮ ਅ, ਹਰ ਸੈਕਟਰ ਦੇ ਵਿੱਚ ਤਾਇਨਾਤ ਹੋਣਗੇ ਤਾਂ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਨਿਗਾਹ ਰੱਖੀ ਜਾ ਸਕੇ।
ਸਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਤਾਂ ਟ੍ਰੈਫਿਕ ਦੀਆਂ ਜੋ ਸਮੱਸਿਆ ਨੇ, ਟ੍ਰੈਫਿਕ ਬਹੁਤ ਸਟਕ ਹੁੰਦਾ ਹੈ, ਜਾਮ ਹੋ ਜਾਂਦਾ ਹੈ, ਤੇ ਉਹਦੇ ਤਹਿਤ ਕੋਈ ਰੂਟ ਡਿਵਰਜ਼ਨ ਵੀ ਕੋ- ਕਰੇ ਜਾਣਗੇ ਜਾਂ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਸਪੈਸ਼ਲ ਫੋਰਸ ਵੀ ਲਗਾਈ ਜਾਏਗੀ, ਟ੍ਰੈਫਿਕ ਪੁਲਿਸ?
ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਅਸੀਂ ਜਿਹੜੇ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਸ਼ਰਧਾਲੂ ਆ ਰਹੇ ਨੇ, ਉਹਨਾਂ ਦੀ ਪਾਰਕਿੰਗ ਲਈ ਤੀਹ ਪਾਰਕਿੰਗ ਸਲੋਟਸ ਆਈਡੈਂਟੀਫਾਈ ਕੀਤੇ ਆ, ਜਿਹੜੇ ਅਸੀਂ ਬਹੁਤ ਛੇਤੀ ਇੱਕ ਐਡਵਰਟਾਈਜ਼ਮੈਂਟ ਦੇ ਰਾਹੀਂ ਔਰ ਜਿਹੜਾ ਸਾਡਾ ਸੋਸ਼ਲ ਮੀਡੀਆ ਹੈ, ਇਲੈਕਟ੍ਰੋਨਿਕ ਮੀਡੀਆ ਹੈ, ਪ੍ਰਿੰਟ ਮੀਡੀਆ ਹੈ, ਉਸ ਦੇ ਰਾਹੀਂ ਲੋਕਾਂ ਨੂੰ ਇਸ ਦੀ ਜਾਣਕਾਰੀ ਅਸੀਂ ਦੇਵਾਂਗੇ। ਔਰ ਜਿਹੜੇ ਵੀ ਟ੍ਰੈਫਿਕ ਡਾਇਵਰਜਨਸ ਪਲਾਨ ਕੀਤੇ ਆ ਤਾਂ ਕਿ ਲੋਕਾਂ ਨੂੰ ਜਿਹੜੇ ਬਾਹਰ ਹਿਮਾਚਲ ਵੱਲ ਜਾਣ ਵਾਲਾ ਟ੍ਰੈਫਿਕ ਹੈ, ਉਸ ਨੂੰ ਵੀ ਕੋਈ ਅਸੁਵਿਧਾ ਨਾ ਹੋਵੇ ਔਰ ਨਾਲ ਦੀ ਨਾਲ ਜਿਹੜਾ ਸ਼ਰਧਾਲੂ ਇੱਥੇ ਆ ਰਹੇ ਨੇ, ਉਹਨਾਂ ਨੂੰ ਵੀ ਕਿਸੇ ਕਿਸਮ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਪੰਜਾਬ ਪੁਲਿਸ ਸਭ ਤੋਂ ਵੱਡੀ ਜੋ ਕਾਰਗੁਜ਼ਾਰੀ ਦੇ ਵਿੱਚ ਸਭ ਤੋਂ ਵੱਡਾ ਨਾਮ ਆਉਂਦਾ ਹੈ ਪੰਜਾਬ ਪੁਲਿਸ ਦਾ, ਕਿਉਂਕਿ ਜੇਕਰ ਲਾ ਐਂਡ ਆਰਡਰ ਦੀ ਗੱਲ ਕੀਤੀ ਜਾਵੇ, ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਫੋਰਸ ਲਗਾਉਂਦੀ ਹੈ ਤੇ ਕਿਤੇ ਨਾ ਕਿਤੇ ਐਦਾਂ ਦੇ ਪ੍ਰਬੰਧ ਜੋ ਵਧੀਆ ਪੁਲਿਸ ਦਾ ਚਿਹਰਾ ਹੈ ਉਹ ਵੀ ਲੋਕਾਂ ਤੱਕ ਜਾਂਦਾ ਹੈ। ਜੇਕਰ ਗੱਲ ਕੀਤੀ ਜਾਵੇ ਲਾ ਐਂਡ ਆਰਡਰ ਦੀ ਤਾਂ ਕਿਹੋ ਜਿਹੇ ਬੈਡ ਬੈਡ ਜੋ ਐਕਟੀਵਿਟੀਜ਼ ਹੈ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਤਾੜਨਾ ਹੋਏਗੀ ਸਪੈਸ਼ਲ ਇਸ ਸਮਾਗਮ ਤੇ?
ਨਹੀਂ, ਇੱਕ ਇਹ ਧਾਰਮਿਕ ਸਮਾਗਮ ਹੈ ਔਰ ਅਸੀਂ ਪੂਰੀ ਤਰ੍ਹਾਂ ਤਤਪਰ ਹਾਂ ਕਿ ਅਸੀਂ ਇੱਕ ਪਾਸੇ ਜਿੱਥੇ ਸ਼ਰਧਾਲੂਆਂ ਨੂੰ ਸਾਰੇ ਕਿਸਮ ਦੀ ਸੁਰੱਖਿਆ ਔਰ ਹੈਲਪ ਪ੍ਰੋਵਾਈਡ ਕਰਾ ਸਕੀਏ, ਨਾਲ ਦੀ ਨਾਲ ਅਸੀਂ ਸਾਡਾ ਪੂਰੀ ਤਰ੍ਹਾਂ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ, ਮਾੜੇ ਅਨਸਰ, ਐਂਟੀ ਸੋਸ਼ਲ ਐਲੀਮੈਂਟਸ ਵਿੱਚ ਆ ਜਾਂਦੇ ਨੇ, ਕ੍ਰਿਮੀਨਲ ਐਲੀਮੈਂਟਸ ਆ ਜਾਂਦੇ ਨੇ, ਉਹਨਾਂ ਤੇ ਨੱਥ ਪਾਈ ਜਾਵੇ ਔਰ ਉਹ ਨਾ ਆ ਸਕਣ ਇੱਥੇ, ਇਸ ਦੀ ਵੀ ਅਸੀਂ ਨਿਗਾਹ ਰੱਖਾਂਗੇ।